ਮੈਂ ਹਾਂ ਗਗਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਚੈਨਲ Power Media Punjab. ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਹੈ, ਜਿੱਥੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਮਸੀਹ ਆਗੂ ਬੱਬਾ ਗਿੱਲ ਦੀ ਅਗਵਾਈ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਉਹਨਾਂ ਦੇ ਨਾਲ ਮਸੀਹ ਆਗੂ ਬੱਬਾ ਗਿੱਲ ਨੇ ਸਾਂਝੇ ਤੌਰ ਤੇ ਅੱਜ ਧਾਰੀਵਾਲ ਸ਼ਹੀਦ ਭਗਤ ਸਿੰਘ ਚੌਂਕ ਬੱਸ ਸਟੈਂਡ ਧਾਰੀਵਾਲ ਵਿਖੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਦੇ ਹੋਏ ਆਖਿਆ ਕਿ ਇਹ ਸੈਂਟਰ ਸਰਕਾਰ ਦੀ ਸਭ ਚਾਲ ਹੈ। ਸੈਂਟਰ ਸਰਕਾਰ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਮਿਲੀ ਹੋਈ ਹੈ। ਗੁਰਪਤਵੰਤ ਸਿੰਘ ਪੰਨੂ ਨੇ ਕੁਝ ਦਿਨ ਪਹਿਲਾਂ ਆਖਿਆ ਸੀ ਕਿ 14 ਅਪ੍ਰੈਲ ਤੱਕ ਬਾਬਾ ਸਾਹਿਬ ਦੀਆਂ ਮੂਰਤੀਆਂ ਦੀ ਭੰਨਤੋੜ ਕੀਤੀ ਜਾਵੇਗੀ। ਜਿਸ ਦੌਰਾਨ ਬਟਾਲਾ ਦੇ ਵਿੱਚ ਵੀ ਕੁਝ ਨੌਜਵਾਨਾਂ ਦੇ ਵੱਲੋਂ ਬਾਬਾ ਸਾਹਿਬ ਜੀ ਮੂਰਤੀ ਦੀ ਭੰਨਤੋੜ ਕੀਤੀ ਗਈ ਅਤੇ ਪੁਲਿਸ ਨੇ ਉਸ ਸੰਬੰਧ ਦੇ ਵਿੱਚ ਛੇ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਮੁਰਦਾਬਾਦ, ਮੁਰਦਾਬਾਦ। ਸਾਡੇ ਬੱਬਾ ਗਿੱਲ ਜੀ, ਉਹਨਾਂ ਦੀ ਸਾਰੀ ਟੀਮ, ਜਿਹੜਾ ਥੋੜੇ ਦਿਨ ਪਹਿਲਾਂ ਇੱਕ ਅਮਰੀਕਾ 'ਚ ਬੈਠਾ ਕੁੱਤਾ, ਮੈਂ ਤੁਹਾਨੂੰ ਕੁੱਤਾ ਕਹਿਣਾ, ਪੰਨੂ, ਉਹਨੇ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ, ਪਹਿਲਾਂ ਉਹਨੇ ਫਿਲੌਰ ਦੇ ਵਿੱਚ ਪ੍ਰਤਿਮਾ ਦੇ ਉੱਤੇ ਦੇਸ਼ ਵਿਰੋਧੀ ਨਾਅਰੇ ਲਿਖੇ, ਫਿਰ ਉਹਨੇ ਐਲਾਨ ਕੀਤਾ ਕਿ ਮੈਂ 14 ਅਪ੍ਰੈਲ ਤੱਕ ਸਾਰਾ ਬਾਬਾ ਸਾਹਿਬ ਦੀਆਂ ਮੂਰਤੀਆਂ, ਪ੍ਰਤਿਮਾ ਤੋੜਾਂਗਾ। ਪਰਸੋਂ ਉਹਨੇ ਬਟਾਲੇ ਦੇ ਵਿੱਚ ਉਹਦੀਆਂ ਉਂਗਲਾਂ ਤੋੜੀਆਂ ਪ੍ਰਤਿਮਾ ਦੀਆਂ। ਚਲੋ, ਅਸੀਂ ਉੱਥੋਂ ਦੇ ਐਮਐਲਏ ਦਾ ਵੀ ਧੰਨਵਾਦ ਕਰਦੇ ਹਾਂ ਤੇ ਐਸਐਸਪੀ ਦਾ ਵੀ, ਉਹਨਾਂ ਨੇ ਬੰਦੇ ਜਲਦ ਫੜ ਲਏ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਨੌਬਤ ਕਿਉਂ ਆ ਰਹੀ ਹੈ? ਕਿਹੜੇ ਨੌਜਵਾਨ ਉਸ ਪੰਨੂ ਦੇ ਪਿੱਛੇ ਲੱਗ ਰਹੇ ਆ? ਹੁਣ ਜਿਹੜੇ ਫੜੇ ਗਏ ਆ, ਉਹਨਾਂ ਦੇ ਪਿੱਛੇ ਕਿਸੇ ਨੇ ਨਹੀਂ ਜਾਣਾ, ਉਹ ਅੰਦਰ ਸੜਨੇ ਨੇ। ਉਹਨਾਂ ਦੇ ਮਾਂ ਪਿਓ ਰੌਲਾ ਪਾ ਰਹੇ ਨੇ, ਰੋ ਰਹੇ ਨੇ ਕਿ ਸਾਡੇ ਬੱਚਿਆਂ ਕੋਲ ਗਲਤੀ ਹੋ ਗਈ। ਅਸੀਂ ਪਹਿਲਾਂ ਕਿਉਂ ਨਹੀਂ ਸਮਝਾਉਂਦੇ ਬੱਚਿਆਂ ਨੂੰ? ਬਾਬਾ ਸਾਹਿਬ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਤੂੰ ਉਹਦੇ ਬਾਰੇ ਗੰਦੀ ਬਕਵਾਸ ਕਰ ਰਿਹਾ, ਕੀ ਗੱਲ ਇਹ ਸਹੀ ਹੈ? ਦੇਖੋ, ਪੰਨੂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦਾ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਕ੍ਰਿਸਚਨ ਹੈ, ਕੋਈ ਹੈ, ਉਹਨੂੰ ਤੋੜਨਾ ਚਾਹੁੰਦਾ। ਤੇ ਸਾਡੇ ਪੰਜਾਬ ਦਾ ਭਾਈਚਾਰਾ ਬਹੁਤ ਸਟਰੋਂਗ ਹੈ। ਅਸੀਂ ਸਾਰਿਆਂ ਨੇ ਧਾਰੀਵਾਲ ਕੀ ਪੂਰੇ ਪੰਜਾਬ ਦੇ ਵਿੱਚ ਰਲ ਮਿਲ ਕੇ ਰਹਿੰਦੇ ਆ। ਤੇ ਪੰਨੂ ਨੂੰ ਸਿੱਧੇ ਤੌਰ ਤੇ ਕਹਿਣਾ ਚਾਹੁੰਦੇ ਆ, ਜੇ ਤੂੰ ਆਪਣੇ ਪਿਓ ਦਾ ਪੁੱਤ ਵਾ, ਜੇ ਤੂੰ ਪਿਓ ਦਾ ਜੰਮਿਆ, ਮਾਂ ਦਾ, ਤੇ ਤੂੰ ਪੰਜਾਬ ਆ ਕੇ ਗੱਲ ਕਰ। ਤੂੰ ਪੰਜਾਬ 'ਚ ਆ, ਪੰਜਾਬ 'ਚ ਆ ਕੇ ਦੋ ਦੋ ਹੱਥ ਕਰ, ਜਾਂ ਸਰਕਾਰ ਨਾਲ ਕਰ ਜਾਂ ਕਿਸੇ ਹੋਰ ਨਾਲ ਕਰ ਲੈ। ਇਹ ਕੋਈ ਤੇਰੀ ਬਦਮਾਸ਼ੀ ਨਹੀਂ ਹੈ, ਇਹ ਕੋਈ ਤੇਰੀ ਟੌਰ ਨਹੀਂ ਬਣ ਰਿਹਾ। ਤੂੰ ਉੱਥੋਂ ਬਹਿ ਕੇ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਤੁੜਾ ਰਿਹਾ। ਇਹ ਤੇਰੀ ਇੱਕ ਨਾਕਾਮੀ ਤੇ ਕਾਇਰਤਾ, ਜਿਹਨੂੰ ਮੈਂ ਕਹਿਣਾ ਚਾਹੁੰਦਾ, ਤੇਰੀ ਕਾਇਰਤਾ ਦਾ ਸਬੂਤ ਹੈ। ਤੇ ਜੇ ਤੂੰ ਇਹੋ ਹਾਲਾਤਾਂ ਤੋਂ ਨਾ ਹਟਿਆ, ਅੱਗੇ ਵੀ ਨੌਜਵਾਨਾਂ ਦੇ ਤੂੰ ਇਨਕਾਊਂਟਰ ਕਰਾਏ ਪੰਜਾਬ 'ਚ, ਕਰਵਾਏ ਨਾ, ਤੂੰ ਹੀ ਕਰਵਾ ਰਿਹਾ।
ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ, ਨੌਜਵਾਨੋ, ਇਹਨਾਂ ਦੇ ਪਿੱਛੇ ਨਾ ਲੱਗੋ, ਮੁੜ ਕੇ ਜ਼ਮਾਨਤਾਂ ਦੇਣ ਕੋਈ ਨਹੀਂ ਹੁੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੱਬਾ ਗਿੱਲ ਕ੍ਰਿਸਚਨ ਨੈਸ਼ਨਲ ਫਰੰਟ ਦਾ ਯੂਥ ਦਾ ਪ੍ਰਧਾਨ ਆ, ਜਿਹੜਾ ਅੱਜ ਇੱਥੇ ਪੰਨੂ ਦਾ ਪੁਤਲਾ ਫੂਕਿਆ ਗਿਆ ਆ, ਜੋ ਕਿ ਸਾਡੇ ਸੰਵਿਧਾਨ ਨੂੰ ਗਲਤ ਬੋਲਦਾ, ਉਹ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਨੂੰ ਖੰਡਿਤ ਕਰਦਾ। ਅਸੀਂ ਇਹਦਾ ਸਖਤ ਵਿਰੋਧ ਕਰਨਾ। ਇਹ ਇੱਕ ਆਤੰਕਵਾਦੀ ਆ ਔਰ ਇਹਦੀ ਸੈਂਟਰ ਸਰਕਾਰਾਂ ਦੇ ਨਾਲ ਮਿਲੀ ਭੁਗਤ ਹੋ ਚੁੱਕੀ ਆ, ਜੋ ਕਿ ਜੱਗ ਜ਼ਾਹਿਰ ਹੋ ਚੁੱਕੀ ਆ, ਕਿਉਂਕਿ ਪਹਿਲਾਂ ਇਹ ਹੋਰ ਲੋਕਾਂ ਦੇ ਖਿਲਾਫ ਬੋਲਦਾ ਸੀ, ਉਹਨਾਂ ਨਾਲ ਅਟੈਕ ਕਰਾਉਂਦਾ ਸੀ। ਹੁਣ ਇਹ ਦਲਿਤ ਭਾਈਚਾਰੇ ਦੇ ਉੱਤੇ ਅਤਿਆਚਾਰ ਕਰਨ ਡਿਆ, ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਦਲਿਤ ਭਾਈਚਾਰਾ ਵੋਟ ਨਹੀਂ ਪਾਉਂਦਾ ਬੀਜੇਪੀ ਨੂੰ। ਤੇ ਇਹਨਾਂ ਦੀ ਸੈਟਿੰਗ ਹੋ ਚੁੱਕੀ ਆ। ਅਸੀਂ ਚਾਹੁੰਦੇ ਆ ਕਿ ਪੰਨੂ ਵਰਗੇ ਸ਼ਰਾਰਤੀ ਅਨਸਰ ਨੂੰ ਉੱਥੋਂ ਫੜ ਕੇ ਇੱਥੇ ਭਾਰਤ ਲਿਆਂਦਾ ਜਾਏ, ਪਰ ਲਿਆਂਦਾ ਕਿੱਦਾਂ ਜਾਏ, ਇਹ ਤੇ ਹੁਣ ਸੈਂਟਰ ਸਰਕਾਰ ਜਾਣਦੀ ਆ, ਕਿਉਂਕਿ ਸੈਂਟਰ ਸਰਕਾਰ ਦੀ ਉਹਨਾਂ ਨਾਲ ਮਿਲੀ ਭੁਗਤ ਹੋ ਚੁੱਕੀ ਆ। ਇਸ ਲਈ ਸਾਡੇ ਭਾਰਤ ਵਾਸੀਆਂ ਨੂੰ ਚਾਹੀਦਾ ਆ, ਆਪਸ 'ਚ ਉਹਦੀ ਏਕਤਾ ਬਣਾ ਕੇ ਰੱਖਣੀ ਚਾਹੀਦੀ ਆ। ਔਰ ਜਿੰਨੇ ਵੀ ਸਾਡੇ ਨੌਜਵਾਨਾਂ ਨੂੰ ਪੰਨੂ ਗੁੰਮਰਾਹ ਕਰਦਾ ਆ, ਉਹਨਾਂ ਦੇ ਵੇਖੋ ਹਾਲਾਤ ਕੀ ਆ, ਉਹਨਾਂ ਦੇ ਮਾਂ ਪਿਓ ਲਿਲਕੜੀਆਂ ਕੱਢ ਰਹੇ ਨੇ ਬਾਅਦ 'ਚ, ਕਿਉਂਕਿ ਪੰਨੂ ਵਰਗੇ ਬਾਅਦ 'ਚ ਕਿਲੋ ਕਿਲੋ ਪਿਆਜ਼ ਵੀ ਲੈ ਕੇ ਪਿੱਛੇ ਨੂੰ ਜਾਂਦੇ, ਨਾ ਕੋਈ ਜ਼ਮਾਨਤਾਂ ਕਰਾਉਂਦਾ ਉਹਨਾਂ ਦੀਆਂ। ਇਸ ਲਈ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਭਾਈਚਾਰਕ ਸਾਂਝ ਬਣਾ ਕੇ ਰੱਖੋ ਔਰ ਭਾਰਤ ਦੇਸ਼ ਇੱਕ ਆਪਣਾ ਮੋਕਤਾ ਬਣਾ ਕੇ ਰੱਖੋ, ਜੋ ਕਿ ਏਕਤਾ ਦੇ ਵਿੱਚ ਬਲ ਹੈ। ਇਹਨਾਂ ਸ਼ਰਾਰਤੀ ਅਨਸਰਾਂ ਤੋਂ ਬਚ ਕੇ ਰਹਿਣਾ ਚਾਹੀਦਾ।
ਤੁਹਾਡੇ ਕਹਿਣ ਦਾ ਕਿ ਜੇ ਬਾਬਾ ਸਾਹਿਬ ਦੀ ਮੂਰਤੀ ਤੇ ਨੁਕਸਾਨ ਹੋਇਆ, ਜੋ ਖੰਡਤਾ ਕੀਤੀ ਗਈ ਹੈ, ਸੈਂਟਰ ਸਰਕਾਰ ਦਾ ਹੱਥ ਹੋਏਗਾ ਨਾਲ?
ਹਾਂਜੀ, ਅਮਿਤ ਸ਼ਾਹ ਦਾ ਪਿਛਲੀ ਵਾਰੀ ਬਿਆਨ ਆਇਆ ਸੀ, ਅਮਿਤ ਸ਼ਾਹ ਦਾ ਪਿਛਲੀ ਵਾਰੀ ਬਿਆਨ ਆਇਆ ਸੀ ਵਿਧਾਨ ਸਭਾ ਦੇ ਵਿੱਚ ਵੀ ਜੇ ਤੁਸੀਂ ਕਿਸੇ ਰੱਬ ਦਾ ਨਾਂ ਲੈਂਦੇ ਹੁੰਦੇ ਤੇ ਇਸ ਵੇਲੇ ਤੁਹਾਨੂੰ ਰੱਬ ਮਿਲ ਜਾਣਾ ਸੀ, ਜਿੰਨਾ ਤੁਸੀਂ ਬਾਬਾ ਸਾਹਿਬ ਦਾ ਨਾਂ ਲੈਂਦੇ। ਸਾਡੇ ਵਾਸਤੇ ਤੇ ਬਾਬਾ ਸਾਹਿਬ ਹੀ ਭਗਵਾਨ ਦਾ ਰੂਪ ਹੀ ਆ। ਜਿੰਨਾ ਅਸੀਂ ਭਗਵਾਨ ਨੂੰ ਸਤਿਕਾਰ ਦਿੰਦੇ, ਉਨਾ ਹੀ ਅਸੀਂ ਬਾਬਾ ਸਾਹਿਬ ਨੂੰ ਸਤਿਕਾਰ ਦਿੰਦੇ। ਤੇ ਪੰਨੂ ਵਰਗੀਆਂ ਸ਼ਖਸੀਅਤਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ, 14 ਤਰੀਕ ਨੂੰ ਜਿਹੜੇ ਬੀਜੇਪੀ ਵਾਲੇ ਆਖਣ ਦੇ ਆ ਅਸੀਂ ਬਾਬਾ ਸਾਹਿਬ ਦੀਆਂ ਮੂਰਤੀਆਂ ਦਾ ਖਿਆਲ ਰੱਖਾਂਗੇ, ਉਦਣ ਕਿੱਥੇ ਸੀ ਜਦੋਂ ਅਮਿਤ ਸ਼ਾਹ ਬਿਆਨ ਦੇ ਰਿਹਾ ਸੀ ਬਾਬਾ ਸਾਹਿਬ ਦੇ ਖਿਲਾਫ? ਉਦਣ ਹੀ ਬੀਜੇਪੀ ਉਹਨੂੰ, ਅਮਿਤ ਸ਼ਾਹ ਨੂੰ ਘੇਰ ਲੈਂਦੀ। ਇਸ ਲਈ ਇਹਨਾਂ ਦੀ ਇਕਜੁੱਟ ਹੋ ਚੁੱਕੀ ਆ ਸੈਂਟਰ ਸਰਕਾਰ ਔਰ ਅਮਿਤ ਸ਼ਾਹ ਦੇ ਨਾਲ ਪੰਨੂ ਜੀ, ਇਹ ਜਿਹੜਾ ਕੁੱਤਾ ਆ, ਅੱਤਵਾਦੀ ਆ, ਇਹਨੂੰ ਨੱਥ ਪਾਣੀ ਚਾਹੀਦੀ ਹੈ ਸੈਂਟਰ ਸਰਕਾਰ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਬਹੁਤ ਹੀ ਸੁਣ ਕੇ ਦੁੱਖ ਲੱਗਾ ਕਿ ਸਾਡੇ ਜੋ ਮੂਰਤੀਆਂ ਤੋੜੀਆਂ ਗਈਆਂ ਬਾਬਾ ਅੰਬੇਦਕਰ ਦੀਆਂ, ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਦੀ ਸਖਤ ਨਿੰਦਾ ਕਰਦੀ ਆ। ਅਸੀਂ ਸਰਕਾਰ ਕੋਲੋਂ ਪੁਰਜ਼ੋਰ ਮੰਗ ਕਰਦੇ ਆ ਕਿ ਇਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਭਾਵੇਂ ਕੋਈ ਬਾਹਰ ਆ, ਭਾਵੇਂ ਕੋਈ ਦੇਸ਼ ਵਿੱਚ ਆ, ਭਾਵੇਂ ਵਿਦੇਸ਼ ਵਿੱਚ ਆ, ਉਹਨੂੰ ਜਲਦ ਤੋਂ ਜਲਦ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਲਾਂਗਾਂ ਦੇ ਪਿੱਛੇ ਸੁੱਟਿਆ ਜਾਵੇ। ਉਹ ਬਾਬਾ ਸਾਹਿਬ ਦੀ ਸਾਡੀ ਬਹੁਤ ਵੱਡੀ ਦੇਣ ਆ। ਜੇ ਅਸੀਂ ਅੱਜ ਇੱਥੇ ਘੁੰਮ ਰਹੇ ਆ ਤੇ ਬਾਬਾ ਸਾਹਿਬ ਦੀ ਦੇਣ ਦੇ ਨਾਲ ਹੀ ਘੁੰਮ ਰਹੇ ਆ। ਉਹਨਾਂ ਨੇ ਸਾਨੂੰ ਅਧਿਕਾਰ ਦਿੱਤਾ ਵੋਟ ਪਾਉਣ ਦਾ, ਸੰਵਿਧਾਨ ਲਾਗੂ ਕਰਵਾਇਆ ਸਾਡਾ। ਇਹ ਬਹੁਤ ਵੱਡੀ ਦੇਣ ਆ। ਅਸੀਂ ਜਿਸ ਵੀ ਇਨਸਾਨ ਨੇ ਕੀਤੀ ਆ, ਉਹਨਾਂ ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਂਗਾਂ ਪਿੱਛੇ ਸੁੱਟਿਆ ਜਾਵੇ ਸਾਰੇ।